ਸ਼੍ਰੀ ਦੁਰਗਾ ਸ਼ਕਤੀ ਮੰਦਿਰ ਵਿੱਚ ਸਵੇਰੇ ਪਹਿਲਾਂ ਹਵਨ ਜੱਗ ਹੋਏਗਾ ਜੀ। ਉਸ ਤੋਂ ਬਾਅਦ ਦੁਰਗਾ ਸ਼ਕਤੀ ਮੰਦਿਰ ਦੀ ਲੇਡੀਜ਼ ਕੀਰਤਨ ਮੰਡਲੀ ਦੁਆਰਾ ਕੀਰਤਨ ਕੀਤਾ ਜਾਵੇਗਾ ਤੇ ਠੀਕ ਇੱਕ ਵਜੇ ਅਸੀਂ ਕੇਕ ਕੱਟਾਂਗੇ।
ਪੰਜ ਸੌ ਸਾਲ ਬਾਅਦ ਸਾਡੇ ਪ੍ਰਭੂ ਸ਼੍ਰੀ ਰਾਮ ਤੰਬੂਆਂ ਚੋਂ ਨਿਕਲ ਕੇ ਮਹਿਲਾਂ ਚ ਆ ਰਹੇ ਨੇ। ਇਸ ਨੂੰ ਅਗਰ ਆਪਾਂ ਪੋਲਰਾਈਜੇਸ਼ਨ ਦੇ ਤੌਰ ਤੇ ਨਾ ਦੇਖੀਏ, ਇੱਕ ਸਨਾਤਨੀਆਂ ਦੇ ਇੱਕ ਆਪਾਂ ਇਮੋਸ਼ਨ ਦੇ ਤੌਰ ਤੇ ਦੇਖੀਏ, ਤਾਂ ਇਹ ਇੱਕ ਸਾਡੀ ਦੀਵਾਲੀ ਤੋਂ ਵੀ ਵੱਧ ਕੇ ਬੜਾ ਤਿਉਹਾਰ ਹੋਣ ਜਾ ਰਿਹਾ ਹੈ।
ਜੈ ਸ਼੍ਰੀ ਰਾਮ। ਅਯੋਧਿਆ ਵਿੱਚ ਰਾਮ ਜਨਮ ਭੂਮੀ ਦੇ ਸਥਾਨ ਦੇ ਉੱਤੇ ਮੰਦਿਰ ਦਾ ਨਿਰਮਾਣ ਹੋਣ ਜਾ ਰਿਹਾ ਹੈ। ਬਾਈ ਜਨਵਰੀ ਦੇ ਦਿਨ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੈ ਜਿਹੜੀ ਅਯੋਧਿਆ ਦੇ ਵਿੱਚ ਕੀਤੀ ਜਾਣੀ ਹੈ। ਦੂਰ ਦਰਾਡੇ ਤੋਂ ਜੇ ਗੱਲ ਕਰੀਏ, ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੇ ਵਿੱਚ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਹੀਆਂ ਨੇ। ਤਾਂ ਅਸੀਂ Machhiwara ਸਾਹਿਬ ਦੇ ਵਿੱਚ ਮੌਜੂਦ ਹਾਂ, ਸ਼ਿਵਾਲਾ ਬ੍ਰਹਮਚਾਰੀ ਮੰਦਿਰ ਦੇ ਵਿੱਚ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜਿਹੜੀਆਂ ਨੇ ਕੱਲ ਦੇ ਪ੍ਰੋਗਰਾਮ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਜਸ਼ਨ ਮਨਾਏ ਜਾਣੇ ਨੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਦੁਰਗਾ ਸ਼ਕਤੀ ਮੰਦਿਰ ਦੇ ਪ੍ਰਧਾਨ ਨੰਦ ਕਿਸ਼ੋਰ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ, ਬੜੇ ਲੰਬੇ ਸਮੇਂ ਬਾਅਦ, ਬੜੇ ਲੰਬੇ ਉਡੀਕ ਤੋਂ ਬਾਅਦ ਉਹ ਦਿਨ ਆਉਣ ਜਾ ਰਿਹਾ ਕੱਲ ਕੀ ਰਾਮ ਜਨਮ ਭੂਮੀ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਕੀ ਕੀਤਾ ਜਾ ਰਿਹਾ ਉਸ ਨੂੰ?
ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ Machhiwara ਨਿਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਵੀ ਇਹ ਬਹੁਤ ਮੁਆ ਦਿਲੋਂ ਮੁਬਾਰਕਬਾਦ ਦਿੰਦਾ ਕਿ ਰਾਮ ਜਨਮ ਭੂਮੀ ਦੇ ਵਿੱਚ ਸਾਡੇ ਰਾਮ ਜੀ ਆ ਰਹੇ ਨੇ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ। ਅਸੀਂ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਵਿੱਚ ਸਵੇਰੇ ਪਹਿਲਾਂ ਹਵਨ ਜੱਗ ਹੋਏਗਾ ਜੀ। ਉਸ ਤੋਂ ਬਾਅਦ ਦੁਰਗਾ ਸ਼ਕਤੀ ਮੰਦਿਰ ਦੀ ਲੇਡੀਜ਼ ਕੀਰਤਨ ਮੰਡਲੀ ਦੁਆਰਾ ਕੀਰਤਨ ਕੀਤਾ ਜਾਵੇਗਾ ਤੇ ਠੀਕ ਇੱਕ ਵਜੇ ਅਸੀਂ ਕੇਕ ਕੱਟਾਂਗੇ ਤੇ ਉਸ ਤੋਂ ਬਾਅਦ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਇਸ ਤੋਂ ਇਲਾਵਾ ਵੀ ਸਾਰੇ ਸ਼ਹਿਰ ਦੇ ਜਿੰਨੇ ਵੀ ਮੰਦਿਰ ਨੇ, ਜਿਵੇਂ ਕਿ ਅਸੀਂ ਇਸ ਵੇਲੇ ਸ਼ਿਵਾਲਾ ਬ੍ਰਹਮਚਾਰੀ ਮੰਦਿਰ ਦੇ ਵਿੱਚ ਖੜ੍ਹੇ ਹਾਂ, ਇੱਥੇ ਸ਼ਾਮ ਨੂੰ ਛੇ ਵਜੇ ਕਿਸ਼ੋਰੀ ਕਨਿਕਾ ਜੀ ਦੁਆਰਾ ਪ੍ਰਭੂ ਰਾਮ ਜੀ ਦਾ ਕੀਰਤਨ ਕੀਤਾ ਜਾਵੇਗਾ, ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਅਤੇ ਸਾਨੂੰ ਵੱਡੀ ਗੱਲ ਵਿਸ਼ਾਲ ਨਿਸ਼ਾਨ ਯਾਤਰਾ ਕਹਿੰਦੇ ਜਿਹੜੀ, ਉਹ ਸ਼੍ਰੀ ਰਾਮ ਬਾਗ ਤੋਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਦੁਬਾਰਾ ਰਾਮ ਬਾਗ ਵਿੱਚ ਸਮਾਪਤੀ ਹੋਵੇਗੀ। ਮੈਂ ਆਪਣੇ ਵੱਲੋਂ, ਸਾਰੀਆਂ ਧਾਰਮਿਕ ਸੰਸਥਾਵਾਂ ਵੱਲੋਂ ਅਤੇ ਸਾਰੀਆਂ ਸਮਾਜਿਕ ਸੰਸਥਾਵਾਂ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਨਿਵੇਦਨ ਕਰਦਾ ਹਾਂ, ਜਿਹੜੀ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਆ, ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਦਿਓ ਤਾਂ ਕਿ ਸਾਨੂੰ ਸ਼੍ਰੀ ਰਾਮ ਜੀ ਦਾ ਜੋ ਪ੍ਰਾਣ ਪ੍ਰਤਿਸ਼ਠਾ ਮੰਦਿਰ 'ਚ ਹੋ ਰਹੀ ਹੈ, ਸਾਰੇ ਵਿੱਚ ਪਤਾ ਲੱਗ ਸਕੇ ਵੀ ਹਾਂ, ਇਹ ਨਿਸ਼ਾਨ ਯਾਤਰਾ ਨਿਕਲੀ ਜਾ ਰਹੀ ਆ। ਇਸ ਲਈ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਹਾਂ ਕਿ ਨਿਸ਼ਾਨ ਯਾਤਰਾ ਵਿੱਚ ਜ਼ਰੂਰ ਆਓ। ਜੈ ਸ਼੍ਰੀ ਰਾਮ।
ਤਾਂ ਹੋਰ ਵੀ ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਿਰਾਗ ਬੰਸਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ ਕੱਲ ਨੂੰ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ?
ਦੀਪਕ ਜੀ, ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਡੇ ਵੀਅਰਸ ਨੂੰ ਬਹੁਤ ਪਿਆਰ ਭਰੀ ਜੈ ਸ਼੍ਰੀ ਰਾਮ ਕਹਿਣਾ। ਦੀਪਕ ਜੀ, ਦੇਖੋ, ਪੰਜ ਸੌ ਸਾਲ ਬਾਅਦ ਸਾਡੇ ਪ੍ਰਭੂ ਸ਼੍ਰੀ ਰਾਮ ਤੰਬੂਆਂ ਚੋਂ ਨਿਕਲ ਕੇ ਮਹਿਲਾਂ ਚ ਆ ਰਹੇ ਨੇ। ਇਸ ਨੂੰ ਅਗਰ ਆਪਾਂ ਪੋਲਰਾਈਜੇਸ਼ਨ ਦੇ ਤੌਰ ਤੇ ਨਾ ਦੇਖੀਏ, ਇੱਕ ਸਨਾਤਨੀਆਂ ਦੇ ਇੱਕ ਆਪਾਂ ਇਮੋਸ਼ਨ ਦੇ ਤੌਰ ਤੇ ਦੇਖੀਏ, ਤਾਂ ਇਹ ਇੱਕ ਸਾਡੀ ਦੀਵਾਲੀ ਤੋਂ ਵੀ ਵੱਧ ਕੇ ਬੜਾ ਤਿਉਹਾਰ ਹੋਣ ਜਾ ਰਿਹਾ ਹੈ। ਇਸ ਕਰਕੇ ਮੈਂ ਤਾਂ ਸਾਰੇ ਸਨਾਤਨੀਆਂ ਨੂੰ ਬਹੁਤ ਦਿਲੋਂ ਦਿਲ ਦੀ ਗਹਿਰਾਈਆਂ ਦੇ ਤੁਹਾਨੂੰ ਰਿਕੁਐਸਟ ਕਰੂੰਗਾ ਵੀ ਕੱਲ੍ਹ ਦੇ ਦਿਨ ਨੂੰ ਤੁਸੀਂ ਸਾਰੇ ਮਤਭੇਦ ਸਾਈਡ ਤੇ ਰੱਖ ਕੇ ਸਾਰੇ ਸਨਾਤਨੀ ਆਪਾਂ ਇਕੱਠੇ ਹੋ ਕੇ ਆਪਾਂ ਸ਼ਹਿਰ ਦੇ ਵਿੱਚ ਇੱਕ ਜਿਹੜੀ ਨਿਸ਼ਾਨ ਯਾਤਰਾ ਕੱਢਣ ਜਾ ਰਹੇ ਆ, ਆਪਾਂ ਆਪਣੀ ਯੂਨਿਟੀ ਨੂੰ ਦਿਖਾਈਏ।
ਕੀ ਹੋਰ ਕੀ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਦੀਵਾਲੀ ਦਾ ਰੂਪ ਧਾਰਨ ਕਰਨਾ ਹੈ, ਇੱਕ ਦੀਵਾਲੀ ਮਨਾਈ ਜਾਣੀ ਹੈ ਪੂਰੇ ਦੇਸ਼ ਦੇ ਵਿੱਚ, ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦੇ ਆਪਾਂ, ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਮਨਾਇਆ ਜਾਣਾ?
ਦੇਖੋ ਜੀ, ਇਹ ਹੈ ਹੀ ਐਕਚੁਅਲ ਦੇ ਵਿੱਚ ਦੀਵਾਲੀ ਤੋਂ ਵੀ ਵੱਧ ਕੇ ਬੜਾ ਤਿਉਹਾਰ ਹੋਣ ਜਾ ਰਿਹਾ ਹੈ। ਤੁਸੀਂ ਅਸੀਂ ਜਿਹੜੇ ਸਾਡੀ ਜਨਰੇਸ਼ਨ ਆ, ਅਸੀਂ ਤਾਂ ਸਿਰਫ ਇੱਕ ਰਿਜ਼ਲਟ ਨੂੰ ਰੀਪ ਕਰਨ ਲੱਗੇ ਆ ਜੀ। ਜਿਹੜੇ ਸਾਡੇ ਬਜ਼ੁਰਗ ਪੰਜ ਸੌ ਸਾਲ ਤੋਂ ਇਹਦੇ ਪਿੱਛੇ ਜਿਹੜੀਆਂ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ, ਜਿਨ੍ਹਾਂ ਦੀਆਂ ਮਿਹਨਤਾਂ ਨੇ, ਅਗਰ ਉਹਨਾਂ ਦਾ ਸੁਪਨਾ ਜਿਹੜਾ ਇਹ ਸਾਕਾਰ ਹੋਣ ਜਾ ਰਿਹਾ ਜੀ। ਅਸੀਂ ਤਾਂ ਮਤਲਬ ਸਾਡਾ ਤਾਂ ਇਹ ਬਹੁਤ ਫਰਜ਼ ਬਣਦਾ ਵਾ ਜੀ, ਅਸੀਂ ਇਸ ਚੀਜ਼ ਨੂੰ ਬਹੁਤ ਸੁਚੱਜੇ ਤਰੀਕੇ ਨਾਲ ਅਸੀਂ ਸੈਲੀਬ੍ਰੇਟ ਕਰੀਏ। ਦੀਵਾਲੀ ਨੂੰ ਵੀ ਆਪਾਂ ਐਂਪਲੀਫਾਈ ਕਰਕੇ ਪੰਜ ਸੱਤ ਪਰਸੈਂਟ ਗੁਣਾ ਐਂਪਲੀਫਾਈ ਕਰਕੇ ਮਨਾਈਏ ਇਸ ਤਿਉਹਾਰ ਨੂੰ।
ਹੋਰ ਤੁਹਾਡੇ ਵੱਲੋਂ ਕਿਹੜੀਆਂ ਕਿਹੜਾ ਕੀ ਕੁਝ ਨਵਾਂ ਕੀਤਾ ਜਾਊਗਾ, ਕੁਝ ਹੋਰ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਇਸ ਜਸ਼ਨ ਨੂੰ ਲੈ ਕੇ ਕਹਿ ਸਕਦੇ, ਇਸ ਖੁਸ਼ੀ ਦੇ ਮੌਕੇ ਨੂੰ ਲੈ ਕੇ ਕੀਤੀ ਜਾਊਗੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਜੀ ਇੱਕ ਯੂਨਾਈਟਿਡ ਤੌਰ ਤੇ ਸਨਾਤਨੀਆਂ ਵੱਲੋਂ ਸਵੇਰੇ ਬਾਰਾਂ ਵਜੇ ਪਹਿਲਾਂ ਤਾਂ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਦੇ ਵਿੱਚ ਕੀਰਤਨ, ਪਹਿਲਾਂ ਤਾਂ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਇੱਕ ਵਜੇ ਤੱਕ ਜਿਹੜਾ ਲਾਈਵ ਪ੍ਰਸਾਰਣ ਹੋ ਰਿਹਾ ਵਾ ਪ੍ਰਾਣ ਪ੍ਰਤਿਸ਼ਠਾ ਦਾ, ਉਸ ਤੋਂ ਬਾਅਦ ਸ਼੍ਰੀ ਦੁਰਗਾ ਸ਼ਕਤੀ ਮੰਦਿਰ 'ਚ ਇੱਕੀ ਕਿਲੋ ਦਾ ਕੇਕ ਕੱਟਿਆ ਜਾ ਰਿਹਾ ਜੀ। ਉਸ ਤੋਂ ਬਾਅਦ ਡੇਢ ਕੁ ਵਜੇ ਦੇ ਕਰੀਬ ਅਸੀਂ ਰਾਮਬਾਗ Machhiwara ਸਾਹਿਬ ਤੋਂ ਵਿਸ਼ਾਲ ਨਿਸ਼ਾਨ ਯਾਤਰਾ ਸ਼ੁਰੂ ਕਰਕੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਰਾਮਬਾਗ ਵਿਖੇ ਹੀ ਸਮਾਪਨ ਕਰਨ ਤੋਂ ਬਾਅਦ ਉੱਥੇ ਰਾਮਬਾਗ ਵਿਖੇ ਹੀ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਆਯੋਜਿਤ ਸੰਕੀਰਤਨ ਦੇ ਵਿੱਚ ਸ਼ਾਮਲ ਹੋਵਾਂਗੇ, ਜਿਸ ਪਸ਼ਚਾਤ ਉੱਥੇ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਤਤਪਸ਼ਚਾਤ ਉੱਥੋਂ ਅਸੀਂ ਸ਼੍ਰੀ ਸ਼ਿਵਾਲਾ ਬ੍ਰਹਮਚਾਰੀ ਮੰਦਿਰ ਛੇ ਤੋਂ ਸੱਤ ਵਜੇ ਗੈਦਰ ਹੋ ਕੇ ਪ੍ਰਭੂ ਦੀ ਕਿਰਪਾ ਤੱਕ ਗਿਆਰਾਂ ਵਜੇ ਤੱਕ ਅਸੀਂ ਸੰਕੀਰਤਨ ਦੇ ਵਿੱਚ ਅਸੀਂ ਸ਼ਮੂਲੀਅਤ ਕਰਾਂਗੇ। ਤੇ ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਪ੍ਰੇਮ ਭਰਿਆ ਸੱਦਾ ਹੈ ਕਿ ਜਿਸ ਜਿਸ ਵੀ ਤੁਸੀਂ ਸੰਸਥਾ ਨਾਲ ਜੁੜੇ ਹੋ, ਪਰ ਇੱਕ ਸਨਾਤਨੀ ਹੋਣ ਦੇ ਨਾਤੇ ਕੱਲ੍ਹ ਦੇ ਦਿਨ ਵਿੱਚ ਸਾਰੇ ਮਤਭੇਦ ਛੱਡ ਕੇ ਆਪਾਂ ਇਕੱਠੇ ਹੋਈਏ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਅ, ਜਿਹੜੇ ਮੰਦਿਰ ਦੇ ਕਹਿ ਸਕਦੇ ਹਾਂ ਸੇਵਾਦਾਰ ਵੀ ਨੇ, ਅ, ਮੰਦਿਰ ਦੇ ਨਾਲ ਖੜੇ ਨੇ ਜਾਂ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ ਜਿਹੜਾ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਨੇ ਦੱਸਿਆ ਕਿ ਕੱਲ ਨੂੰ ਜਸ਼ਨ ਦਾ ਜਿਹੜਾ ਮਾਹੌਲ ਹੈ, ਦੀਪਾਵਲੀ ਵਰਗਾ ਤਿਉਹਾਰ, ਦੀਪਾਵਲੀ ਦੇ ਵਾਂਗੂ ਤਿਉਹਾਰ ਮਨਾਇਆ ਜਾਣਾ ਹੈ, ਰਾਮ ਜਨਮ ਭੂਮੀ ਹੋਣੀ ਹੈ, ਰਾਮ ਦਾ ਮੰਦਿਰ ਦਾ ਨਿਰਮਾਣ ਕੀਤਾ ਜਾਣਾ ਹੈ। ਤਾਂ ਅਸੀਂ ਵੀ ਸ਼ਹਿਰ ਵਾਸੀਆਂ ਨੂੰ ਇਹਨਾਂ ਨੇ ਸੁਨੇਹਾ ਦਿੱਤਾ ਕਿ ਹੁੰਮ ਹੁਮਾ ਕੇ ਜਿਹੜੇ ਵੀ ਇਹਨਾਂ ਵੱਲੋਂ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉਸ ਦੇ ਵਿੱਚ ਪਹੁੰਚਣ ਦੀ ਜਿਹੜੀ ਹੈ ਕਿਰਪਾਲਤਾ ਕੀਤੀ ਜਾਵੇ, ਤਾਂ ਜੋ ਰਾਮ ਜਿਹੜੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੈ, ਉਹ ਇੱਕ ਵਧੀਆ ਤਰੀਕੇ ਦੇ ਨਾਲ, ਜਿਸ ਸਮੇਂ ਦੀ ਸਾਨੂੰ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਉਡੀਕ ਸੀ, ਉਹ ਸਮਾਂ ਹੁਣ ਆ ਗਿਆ ਹੋਇਆ। ਕੱਲ ਨੂੰ ਯਾਨੀ ਕਿ ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਜਿਹੜੀ ਰਾਮ ਮੰਦਿਰ ਦੀ, ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਉਹਨਾਂ ਵੱਲੋਂ ਉਦਘਾਟਨ ਕੀਤਾ ਜਾਣਾ, ਉੱਥੇ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਣੀ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।